ਸ਼ੇਰ ਪੰਜਾਬੀ ਅਟਕ ਦੇ ਕੰਢੇ ਚੱਲ ਆਇਆ, ਪੁਲ ਰੁੜ੍ਹਿਆ ਜਦ ਵੇਖਿਆ, ਦਿਲ ਫਿਕਰ ਮਨਾਇਆ।
ਆਓ ਕਹਿੰਦਾ ਹੁੰਦਾ ਹੋਰ ਨਾ ਸਾਡੇ ਤੋਂ ਜੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਸ਼ੇਰ ਪੰਜਾਬੀ ਅਟਕ ਦੇ ਕੰਢੇ ਚੱਲ ਆਇਆ, ਪੁਲ ਰੁੜ੍ਹਿਆ ਜਦ ਵੇਖਿਆ, ਦਿਲ ਫਿਕਰ ਮਨਾਇਆ।
ਆਓ ਕਹਿੰਦਾ ਹੁੰਦਾ ਹੋਰ ਨਾ ਸਾਡੇ ਤੋਂ ਜੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਕਹੇ ਬਾਦਸ਼ਾਹ ਖਾਲਸਾ ਪੜ੍ਹ ਲਓ ਗੁਰਬਾਣੀ, ਰੋਕ ਨਹੀਂ ਸਕਦਾ ਅਸਾਂ ਨੂੰ ਇਸ ਅਟਕ ਦਾ ਪਾਣੀ।
ਓ ਭਾਵੇਂ ਡੂੰਘਾ ਖਾਲਸਾ ਜੀ ਏ ਬਥੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਖਤਰੇ ਵਿੱਚ ਹੈ ਸ਼ੇਰ ਸਿੰਘ ਤੇ ਨਲੂਆ ਪਿਆਰਾ, ਖਤਰੇ ਵਿੱਚ ਹੈ ਸ਼ੇਰ ਸਿੰਘ ਤੇ ਨਲੂਆ ਪਿਆਰਾ, ਪਾਰ ਅਟਕ ਤੋਂ ਜਾਵਣਾ ਕਰ ਛੇਤੀ ਚਾਰਾ।
ਆਓ ਜਲਦੀ ਮਦਦ ਪਹੁੰਚਾਵਣੀ, ਨਹੀਂ ਕਰਨੀ ਦੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਢਿੱਲ ਨਾ ਵੈਰੀ ਕਰੇਗਾ, ਢਿੱਲ ਨਾ ਵੈਰੀ ਕਰੇਗਾ, ਉਹ ਜ਼ਾਲਮ ਡਾਢਾ, ਹੋਣਾ ਨਹੀਂ ਅਵੇਸਲੇ, ਇਹ ਫਰਜ਼ ਹੈ ਸਾਡਾ।
ਓ ਮਗਰ ਆਪਣੀ ਫੌਜ ਦੇ ਝੱਟ ਪਾਉਣਾ ਫੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਅਟਕ ਦੇ ਕੰਢੇ ਬਾਦਸ਼ਾਹ ਕਰਦਾ ਤਕਰੀਰਾਂ, ਪਲ ਵਿੱਚ ਸਿੰਘੋ ਪਾ ਦਿਓ ਹੁਣ ਝੱਟ ਵਹੀਰਾਂ।
ਓ ਸਭ ਕੁਝ ਦੱਸਿਆ ਪੰਥ ਨੂੰ ਜੋ ਫਰਜ਼ ਹੈ ਮੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਸੋਚਾਂ ਵਿੱਚ ਨਾ ਖਾਲਸਾ ਜੀ ਵਕਤ ਗਵਾਉਣਾ, ਬੀਤ ਗਿਆ ਜੋ ਵਕਤ ਨਾ ਹੱਥ ਮੁੜ ਕੇ ਆਉਣਾ।
ਓ ਵਰਤ ਨਾ ਜਾਵੇ ਕਹਿਰ ਦਾ ਕਿਤੇ ਘੁੱਪ ਹਨੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਸੋਧਿਆ ਸੀ ਫਿਰ ਮਰਦ ਨੇ ਮੁਖੋਂ ਅਰਦਾਸਾਂ, ਸੋਧਿਆ ਸੀ ਫਿਰ ਮਰਦ ਨੇ ਮੁਖੋਂ ਅਰਦਾਸਾਂ, ਬਿਪਤਾ ਆਵੇ ਸਾਹਮਣੇ ਨਾ ਵੱਟੀਏ ਪਾਸਾ।
ਓ ਤੁਰੇ ਬੰਦਾ ਮੁੱਕ ਜਾਵਦਾ ਫਿਰ ਪੰਧ ਲੰਮੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਓ ਅਰਸ਼ੀ ਕਹੇ ਅਖੀਰ ਨੂੰ, ਹਾਂ ਅਰਸ਼ੀ ਕਹੇ ਅਖੀਰ ਨੂੰ, ਲਾ ਘੋੜੇ ਅੱਡੀ, ਵਾਗ ਹੱਥਾਂ ਚੋਂ ਉਸ ਨੇ ਫਿਰ ਢਿੱਲੀ ਛੱਡੀ।
ਓ ਠੇਲ੍ਹ ਅਟਕ ਵਿੱਚ ਆਖਦਾ ਚੱਲ ਬੱਗਿਆ ਸ਼ੇਰਾ, ਪੈ ਗਿਆ ਨਲੂਏ ਸ਼ੇਰ ਨੂੰ ਦੁਸ਼ਮਣ ਦਾ ਘੇਰਾ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।